ਬੋਲੋ ਮੇਰੇ ਪੁੱਤ ਜਿਹੜੇ ਫੋਟੋ ਵਾਲੀਆਂ ਮੈਨੂੰ ਨਸਾਰ ਦਿੱਤਾਈਏ ਕਿ ਕੁੱਟ-ਕੁੱਟ ਮਾਰ ਸਰਿਆ ਕਿੱਥੇ ਮੁਕਾਬਲਾ ਕਰ ਮਕਾਲਾ ਕੀਤਾ ਨੀ ਕਿਤੇ ਗੋਲੀ ਤਾਂ ਨਹੀਂ ਨਾਲ ਕਰ ਨੂੰ ਕੁੱਟ-ਕੁੱਟ ਕੇ ਮਾਰਿਆ ਮੈਨੂੰ ਮੁੰਡਾ ਬਣਨ ਸਾਹ ਚਾਹੀਦਾ ਜਰਾ ਪੁੱਤ ਦਾ ਆਉਂਦੇ ਆ ਵੀ ਅਸੀਂ ਗੋਲੀ ਦੇ ਮੁਕਾਬਲੇ ਜੇ ਮਾਰੇ ਗਏ ਇਹਨਾਂ ਸਾਡੇ ਗੋਲੀਵਾਰੀ ਕੀਤੀ ਤੇ ਅਸੀਂ ਫੇਰ ਇਹਨਾਂ ਮਾਰਿਆ ਸਦਾ ਕੋ ਗੋਲੀ ਦਾ ਨਿਸ਼ਾਨ ਤੇ ਮੈਨੂੰ ਦੱਸ ਦੋ ਵੀ ਇੱਕ ਵੀ ਦੱਸ ਦੋ ਉੱਥੇ ਜੀਆਂ ਨੂੰ ਇਹਨਾਂ ਮਲਾਜਮਾਂ ਕੋਈ ਗੋਲੀ ਦਾ ਨਿਸ਼ਾਨ ਨਹੀਂ ਵਿਖਾਲਿਆ ਕੋਈ ਕੁਝ ਨਹੀਂ ਵਿਖਾਲਿਆ ਨਾ ਪੋਸਟ ਮੋਡਲਾਂ ਕੇ ਮੂੰਹ ਖਾਲਿਆ ਨਾ ਬਾਅਦ ਚ ਲੋਡ ਕਰਨ ਲੱਗਿਆ ਵਿਖਾਲਿਆ ਇਹਨਾਂ ਆਂਦੇ ਵੀ ਬਸ ਕੋਈ ਨਹੀਂ ਚਲੋ ਚਲੋ ਗੋਏ ਬੜਾ ਉਹਨਾਂ ਦਾ ਮਾਰਾ ਹਾਲ ਰਹਿ ਰਹੇ ਤੇ ਲਾਓ ਹੁਣ ਆਏ ਆ ਇਹਨਾਂ ਕਹਿਆ ਵੀ ਗੋਲੀਆਂ ਮਾਰ ਕੇ ਤੁਹਾਡੇ ਬੱਚਨੇ ਹੱਟਦੇ ਹਮਲਾ ਕੀਤਾ ਅੱਗੋਂ ਅਸੀਂ ਵੀ ਪੁਲਿਸ ਕਮ ਮੁਕਾਬਲਾ ਕੀਤਾ ਸਾਡੇ ਤੇ ਵੀ ਉਹਨਾਂ ਗੋਲੀ ਵਾਲੀ ਕੀਤੀ ਅਸੀਂ ਚਲੋ ਮਾਰੇ ਗਏ ਬੱਚੇ ਤੁਹਾਡੇ ਅਖੇ ਜੋ ਠੀਕ ਆ ਜੀ ਅੰਨੇ ਪਹਿਲਾਂ ਬੱਚੇ ਨੂੰ ਗੋਲੀਆਂ ਵੱਜੀਆਂ ਤੇ ਫਿਰ ਅਸੀਂ ਹਸਤ ਟੱਤੇ ਚੜੀਆਂ ਫੋਟੋ ਵੇਖੀ ਨੇ ਪਾਸਪੋਰਟ ਉਹ ਬਿਲਕੁਲ ਸਹੀ ਆ ਸਾਫ ਸੁਥਰੇ ਲੀਡੇ ਆ ਉਹ ਜੇ ਨਿਸ਼ਾਨ ਕੋਈ ਲਊ ਦਾ ਨਹੀਂ ਕੋਈ ਕਾਹੇ ਦਾ ਨਹੀਂ ਠੀਕ ਆ ਜੀ ਉੱਤੇ ਵੀ ਕੋਈ ਨਿਸ਼ਾਨ ਨਹੀਂ ਹੈਗਾ ਹੁਣ ਬੱਚੇ ਦੀ ਡੈਡ ਬੋਡੀ ਪਈ ਹੈ ਇੱਥੇ ਵੀ ਨਿਸ਼ਾਨ ਤੋਂ ਹੀ ਖੁਦ ਦੇ ਬੇਚ ਚੁੱਕਦੇ ਹੋ ਕੋਈ ਦੇਖਦਾ ਤਾਂ ਨਾ ਇਹਨਾਂ ਪ੍ਰਸ਼ਾਸਨ ਖਲੋਤਾ ਨਿਆ ਪੁਛਿਆ ਆਂਦੇ ਵੀ ਅੱਗੋਂ ਇਹਨਾਂ ਸਾਡੇ ਦੇ ਮੁਕਾਬਲਾ ਕੀਤਾ ਇਹਨਾਂ ਨੂੰ ਰੋਕਿਆ ਗਿਆ ਸੀ ਤੇ ਪਰ ਇਹ ਬੱਚੇ ਸਾਡੇ ਕੋ ਰੁਕੇ ਨਹੀਂ ਅਸੀਂ ਫੇਰ ਇਹਨਾਂ ਸਾਡੇ ਦੇ ਹਮਲਾ ਕੀਤਾ ਅਸੀਂ ਫੇਰ ਇਹਨਾਂ ਨਾਲ ਕੀਤਾ ਤੁਸੀਂ ਤੁਹਾਡਾ ਬੱਚਾ ਮਾਰਿਆ ਗਿਆ ਹਾਂ ਹਾਂ ਅਨਵਾਰ ਸੇ ਇਹੋ ਸਾਗਾ ਰੰਜਸ ਸਣਾ ਬੱਚਾ ਡਾ ਮਾਰਿਆ ਗਿਆ ਹੋਰ ਕੋਈ ਹਾਨੂੰ ਕੋਈ ਇਹੋ ਜੀ ਗੱਲ ਨਹੀਂ ਬੱਚੇ ਨੂੰ ਚਲੋ ਮੰਨ ਲਓ ਗੋਲੀਆਂ ਤੁਸੀਂ ਚਲਾਈਆਂ ਬੱਚਾ ਦੱਸੋ ਸਹੀ ਵੀ ਕਿ ਕਿੱਥੇ ਗੋਲੀਆਂ ਰੇ ਵੱਜੀ ਆ ਕੋਈ ਨਿਸਾਫ ਦੋ ਹਨੂ ਦੱਸੋ ਪਿੱਛੇ ਗੜਬੜੀ ਵਖਤ ਨਹੀਂ ਵਖਣ ਦੇਤੀ ਕਿਉਂ ਆਂਦੇ ਵੀ ਨਹੀਂ ਜਲਦੀ ਉਥੇ ਵੀ ਪੁਲਿਸ ਪ੍ਰਸ਼ਾਸਨ ਬੜਾਵਾ ਮੀਡੀਆ ਬੜਾਵਾ ਤੁਹਾਡਾ ਦਿਮਾਗ ਖਰਾਬ ਕਰੇਗਾ ਚਲੋ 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 ਦਮੇ ਟਮੇਟਾ ਇਹ ਉਹਨੇ ਤਿੰਨੇ ਆਪੇ ਲੱਦੇ ਆ ਨੂੰ ਲੱਦਣ ਦਾ ਮੌਕਾ ਨਹੀਂ ਦਿੱਤਾ ਨਾ ਮੂੰਹ ਵਿਖਾ ਲੈ ਲੱਦ ਕੇ ਕਹਿੰਦਾ ਚਲੋ ਚਲੋ ਚਲੀਏ ਚਲੀ ਚਲੀ ਹੁਣ ਅਹੀਂ ਵੇਨੇ ਆਹੀ ਤਾਂ ਵੇਖਦੇ ਆਂ ਬੱਚਿਆਂ ਨੂੰ ਸਲਾਹ ਕਰਦੇ ਆਂ ਸਾਰਿਆਂ ਨੂੰ ਵੀ ਕੀ ਕਰਨਾ ਚਾਹੀਦਾ ਅਹੀਂ ਤਾਂ ਫਿਰ ਇਨਸਾਫ ਹੀ ਮੰਗਾਂਗੇ ਗੋਲੀਆਂ ਦਾ ਅਫਸਰ ਸਾਰੇ ਖਲੋਤਿਆ ਮੈਨੂੰ ਕਹਿੰਦਾ ਦੱਸ ਇੱਕੋ ਨਿਸ਼ਾਨ ਦੱਸ ਦਿਓ ਮੇਰੇ ਬੱਚੇ ਦਾ ਵੀ ਆ ਗੋਲੀ ਮਾਰ ਕੇ ਕੀਤਾ ਸੀ ਮੈਂ ਬਸ ਇਹੋ ਮੰਗਦਾ ਜੋ ਮੰਗ ਮੇਰੀ ਇਹੋ ਜੋ ਉਹ ਇਹਨਾਂ ਨੇ ਕਿਹਾ ਹੈ ਵੀ ਇਹਨਾਂ ਦੀ ਇੰਜ ਜਿੰਨੀ ਹੈ ਕਿ ਉਹ ਤੇ ਜਿਹੜਾ ਪੋਸਟਮਾਰਟਮ ਹੋਇਆ ਹੈ ਇਹਨਾਂ ਦਾ ਇਹ ਜਿਹੜਿਆ ਜਿਸ ਐਨਕਾਊਂਟਰ ਹੋਇਆ ਫਿਰ ਉੱਥੇ ਯੂਪੀ ਜੇ ਵਿੱਚ ਇਹਨਾਂ ਦਾ ਇਹਨਾਂ ਦੀ ਸਹੰਤੇ ਨਾਲ ਹੀ ਪੋਸਟਮਾਰਟਮ ਹੋਇਆ ਹੈ ਉੱਥੇ ਬੋਡੀ ਲੈ ਕੇ ਆਏ ਕੀ ਸਰਕਾਰ ਰਾਏ ਕਿੰਨੇ ਮੋੜੇ ਮਾਰੇ ਕਿ ਕੀ ਸੰਸਕਾਰ ਚੱਲ ਲੱਗੇ ਕਿੰਨੇ ਮੋੜੇ ਤੇ ਪਹੁੰਚੇ ਅੱਜ ਹੁਣ ਅੱਜ ਤਿੰਨ ਤਿੰਨ ਜਿਹੜੇ ਸੀ ਜੋ ਇਥੋਂ ਦੇ ਜਿਹੜੇ ਨੌਜਵਾਨ ਜਿਹੜੇ ਉੱਥੇ ਜਿੰਨਾ ਦਾ ਇਨਕਾਉਂਟਰ ਹੋਇਆ ਸੀ ਉਹ ਤਿੰਨਾਂ ਦਾ ਸੰਸਕਾਰ ਇੱਥੇ ਹੋ ਰਿਹਾ ਕਿਹੜੇ ਪਿੰਡ 'ਚ ਹੋ ਰਿਹਾ ਜੀ ਕ੍ਰਿਕਟ ਪਿੰਡ ਇੱਕ ਸ਼ੂ ਰਿਹਾ ਇੱਕ ਅਗਵਾਨ ਇੱਕ ਕਲਾ ਨੌਰ ਦੇ ਵਿੱਚ ਕੀ ਸਰਕਾਰ ਰਾਏ ਇਹਨਾਂ ਨੂੰ ਜੱਦ ਸਖਣਾ ਨੇ ਕਰਨਾ ਇਹਨਾਂ ਨੇ ਸਾਡੇ 123 ਨੰਬਰ ਮਰਮ ਕਰਮਾਂ ਦਾ ਜੋ ਹੈ ਸੀ ਉਹ ਤੈਨਾਂ ਨੇ ਬਖਸ਼ੀਗੜ੍ਹ ਜਿਹੜੀ ਚੌਂਕੀ ਹੈ ਉੱਥੇ ਬਲਾਸਟ ਕੀਤਾ ਸੀ ਗ੍ਰੇਨੇਡ ਡਾ ਕਿੱਥੇ ਕਿੱਥੇ ਮਗਾ ਲਾਣ ਦਾ ਇਹਨਾਂ ਦਾ ਯੂਪੀ ਪੁਰਨਪੁਰ ਜਿਹੜਾ ਹੈ ਉੱਥੇ ਕਿਤੇ ਹੋਇਆ ਹੈ ਬਾਈਟ ਤੇ ਮੈਂ ਤੇ ਗਿਆ ਨਹੀਂ ਅੱਛਾ ਬਾਕੀ ਉਥੇ ਪੁਰਨਪੁਰ ਜਿਹੜਾ ਉੱਥੇ ਥਾਣੇ ਦੇ ਵਿੱਚ ਹੈ ਇਤਨੀ ਸੰਸਕਾਰ ਗਿਆ ਨਿਸ਼ਾਨ ਲਾ ਦੇ ਇਹ ਤੋਂ ਇਹਨਾਂ ਦੀ ਮੰਗ ਇਹਨਾਂ ਦੇ ਵਿੱਚ ਅਸੀਂ ਕੀ ਕਹਿ ਸਕਦੇ ਹਾਂ ਬਾਕੀ ਹੁਣ ਕੀ ਸੋਚ ਲਿਤਾ ਸਾਰਾ ਨੂੰ ਨੇਨ ਅਨਸ਼ਾਸਨ ਤੇ ਇਹੋ ਹੀ ਹੈ ਤੇ ਇਹ ਹੀ ਤੇ ਜਿਹੜੀ ਜਿੱਦਾਂ ਦੀ ਵੀ ਇਹ ਜਾਂਚ ਹੋਣਗੀ ਇਹਦੇ ਨਾਲ ਇਹਨਾਂ ਨੇ ਕਰਵਾਉ ਹਾਂ ਬਾਕੀ ਦਾ ਸੰਸਕਾਰ ਹੋ ਗਿਆ ਹੈ ਇਹਨਾਂ ਨੂੰ ਕਰਨੀ ਜੀ ਕਰ ਲੈਣੀ ਹੈ ਮੰਨ ਕੇ ਪਰਿਵਾਰ ਜੀ ਹਾਂਜੀ ਹਾਂਜੀ ਸਹਿਮਤ ਹੈ ਪਰ ਠੀਕ